ਆਮ ਆਦਮੀ ਪਾਰਟੀ ਦੇ ਭਾਵੇਂ ਮੰਤਰੀ ਹੋਣ, ਭਾਵੇਂ ਐਮਐਲਏ ਹੋਣ, ਭਾਵੇਂ ਚੇਅਰਮੈਨ ਹੋਣ, ਜਦੋਂ ਵੀ ਕਿਤੇ ਪਿੰਡਾਂ ਦੇ ਵਿੱਚ ਕਿਸੇ ਪ੍ਰੋਗਰਾਮ ਦੇ ਤਹਿਤ ਜਾਂਦੇ ਨੇ ਤਾਂ ਉਹਨਾਂ ਨੂੰ ਕਿਸਾਨਾਂ ਦੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ। ਅਜਿਹਾ ਹੀ ਹੋਇਆ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ, ਜਦੋਂ ਅੱਜ ਮਾਨਸਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਲੱਬਾਂ ਦੇ ਵਿੱਚ ਜਾਣਾ ਸੀ, ਗੱਲਬਾਤ ਕਰਨੀ ਸੀ, ਪਰ ਇਸ ਦੀ ਭਿਣਕ ਕਿਸਾਨਾਂ ਨੂੰ ਲੱਗ ਜਾਂਦੀ ਹੈ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਝੰਡੇ ਲੈ ਕੇ ਸਵਾਲ ਕਰਨ ਦੇ ਲਈ ਆ ਜਾਂਦੇ ਨੇ ਵਿੱਤ ਮੰਤਰੀ ਹਰਪਾਲ ਚੀਮਾ ਨੂੰ। ਤਾਂ ਹਰਪਾਲ ਚੀਮਾ ਦੇ ਕੋਲ ਕਿਸਾਨ ਪਹੁੰਚਦੇ, ਪਰ ਉਸ ਤੋਂ ਪਹਿਲਾਂ ਉਹਨਾਂ ਨੂੰ ਪੁਲਿਸ ਨੇ ਰੋਕ ਲਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਹੀ ਪੁਲਿਸ ਤਾਇਨਾਤ ਕਰ ਦਿੱਤੀ ਤਾਂ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ, ਬਹਿਸਬਾਜ਼ੀ ਹੋਈ, ਜੋ ਕੁਝ ਹੋਇਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਸ ਬਾਬਤ ਕਿਸਾਨ ਆਗੂਆਂ ਦੇ ਵੱਲੋਂ ਗੱਲਬਾਤ ਕੀਤੀ ਗਈ ਆ। ਭੈਣੀ ਬਾਗਾ ਦੇ ਕਿਸਾਨਾਂ ਨੇ ਦੱਸਿਆ ਕਿ ਆਖਰ ਕੀ ਮਕਸਦ, ਕੀ ਸਵਾਲ ਸੀ, ਕਿਉਂ ਵਿਰੋਧ ਹੋਇਆ। ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂਆਂ ਦੀ।
ਜੋ ਅੱਜ ਪੰਜਾਬ
ਕੀ ਕਹੋਗੇ, ਕਿਸਾਨਾਂ ਨੂੰ ਵੱਡੀ ਤਾਦਾਦ 'ਚ ਗ੍ਰਿਫਤਾਰ ਕੀਤਾ ਗਿਆ?
ਅਸੀਂ ਨਾ ਗ੍ਰਿਫਤਾਰੀਆਂ ਤੋਂ ਡਰਦੇ ਹਾਂ, ਨਾ ਅਸੀਂ ਜੇਲ੍ਹਾਂ ਤੋਂ ਡਰਦੇ ਹਾਂ। ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਇਵੇਂ ਜਿਵੇਂ ਕਰਾਂਗੇ। ਅਸੀਂ ਸਵਾਲ ਕਰਨ ਆਏ ਸੀ, ਮੁੱਖ ਮੰਤਰੀ ਕਹਿੰਦਾ ਸੀ ਵੀ ਸਵਾਲ ਕਰੋ, ਉਸੇ ਦਾ ਕਿਹਾ ਹੋਇਆ ਤਾਂ ਅਸੀਂ ਲਾਗੂ ਕਰਦੇ ਹਾਂ। ਕਿਸਾਨਾਂ ਦੀ ਜਿਹੜੀ ਹਜ਼ਾਰਾਂ ਏਕੜ ਕਣਕ ਹੈ ਉਹ ਸੜ ਕੇ ਸੁਆਹ ਹੋ ਗਈ, ਪਰ ਇਸ ਸਰਕਾਰ ਦਾ ਅਜੇ ਤਾਈਂ ਮੂੰਹ ਨਹੀਂ ਖੁੱਲਿਆ ਵੀ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸੋ ਅਸੀਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸਾਡੀ ਕੋਈ ਨਿੱਜੀ ਮੰਗ ਨਹੀਂ। ਪਰ ਜੇ ਇਹਨਾਂ ਦਾ ਇਹੀ ਰਵੱਈਆ ਰਿਹਾ ਤਾਂ ਆਉਣ ਵਾਲੀ 27 ਦੇ ਵਿੱਚ ਜਿਹੜਾ ਇਹ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ, ਇਹ 27 ਦੇ ਵਿੱਚ ਡਲੇ ਵੀ ਚੱਲਣਗੇ ਤੇ 27 ਦੇ ਵਿੱਚ ਇਹਨਾਂ ਤੇ ਅਸੀਂ ਡਾਂਗ ਵੀ ਫੇਰਾਂਗੇ। ਇਹ ਉੱਚੀ ਪਾਰਟੀ ਵਾਲਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਪਰਚਿਆਂ ਦੇ ਜ਼ੋਰ ਤੇ, ਜੇਲ੍ਹਾਂ ਦੇ ਜ਼ੋਰ ਤੇ ਸਾਨੂੰ ਡਰਾ ਨਹੀਂ ਸਕਦੇ, ਸਾਨੂੰ ਧਮਕਾ ਨਹੀਂ ਸਕਦੇ। ਬੇਸ਼ੱਕ ਅੱਜ ਸਾਡੀ ਗਿਣਤੀ ਥੋੜੀ ਸੀ, ਪੁਲਿਸ ਨੇ ਸਾਨੂੰ ਜਬਰੀ ਅਰੈਸਟ ਕੀਤਾ, ਪਰ ਅਸੀਂ ਇਹਨਾਂ ਅਰੈਸਟਾਂ ਤੋਂ ਡਰਨ ਵਾਲੇ ਨਹੀਂ। ਇਹ ਲੜਾਈ ਜਾਰੀ ਰਹੂਗੀ, ਕਿਸਾਨਾਂ ਨੂੰ ਉਹਨਾਂ ਦੇ ਹੱਕ ਨੇ ਜਿਹੜੇ ਉਹ ਹਰ ਹਾਲਤ ਦੇ ਵਿੱਚ ਦਵਾ ਕੇ ਰਹਾਂਗੇ।
ਠੀਕ ਹੈ। ਅੱਜ ਅਸੀਂ ਜਿਹੜਾ ਹਰਪਾਲ ਚੀਮਾ ਮੰਤਰੀ ਸਾਹਿਬ ਸੀਗੇ, ਉਹਨਾਂ ਨੇ ਇੱਥੇ ਆਉਣਾ ਸੀ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਨੂੰ ਸਵਾਲ ਕਰਨੇ ਸੀ ਕਿ ਚੌ ਦੇ ਆਦਰਸ਼ ਸਕੂਲ ਦਾ ਮਾਮਲਾ ਹੱਲ ਕਿਉਂ ਨਹੀਂ ਕੀਤਾ, ਅਧਿਆਪਕਾਂ ਨੂੰ ਬਹਾਲ ਕਿਉਂ ਨਹੀਂ ਕੀਤਾ ਜਾ ਰਿਹਾ, ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ, ਕਣਕ ਮੱਚ ਗਈ ਉਹਦਾ ਮੁਆਵਜ਼ਾ ਕਿਉਂ ਨਹੀਂ, ਸਾਨੂੰ ਚੰਡੀਗੜ੍ਹ ਦੇ ਵਿੱਚ ਕਿਉਂ ਨਹੀਂ ਵੜਨ ਦਿੱਤਾ। ਇਹ ਸਵਾਲ ਅਸੀਂ ਰੱਖਣੇ ਸੀ, ਪਰ ਪੁਲਿਸ ਨੇ ਇੱਥੇ ਸਾਨੂੰ ਇਕੱਠੇ ਹੋਣ ਤੇ ਯਾਨੀ ਅਰੈਸਟ ਕਰ ਲਿਆ। ਸਾਡੇ ਤੁਸੀਂ ਦੇਖ ਰਹੇ ਹੋ ਬੱਸਾਂ ਦੇ ਵਿੱਚ ਚੜਾ ਲਿਆ। ਪੰਜਾਬ ਸਰਕਾਰ ਦਾ ਜਿਹੜਾ ਦਿਵਾਲੀਆ ਦਿਖਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿੱਥੇ ਵੀ ਹੋਣਗੇ ਇਸੇ ਤਰ੍ਹਾਂ ਘੇਰਾਂਗੇ ਇਹਨਾਂ ਨੂੰ।
ਮਨਦੀਪ ਸਿੰਘ।
ਅਮਨਦੀਪ ਜੀ, ਕੀ ਘਟਨਾ ਵਾਪਰੀ ਹੈ, ਕੀ ਗੱਲਬਾਤ?
ਜਿਹੜੀ ਮਤਲਬ ਅੱਜ ਥੋੜੇ ਦਿਨ ਤੋਂ ਪਹਿਲਾਂ ਹੀ ਪਤਾ ਲੱਗਿਆ ਸੀਗਾ, ਇੱਧਰ ਪਟਿਆਲਾ ਰੋਡ ਵਾਲੀ ਸਾਈਡ ਤੋਂ, ਖੁਰਾਣੇ ਸਾਈਡ ਤੋਂ ਖੇਤਾਂ ਦੇ ਵਿੱਚ ਅੱਗ ਲੱਗੀ ਸੀ, ਜੋ ਬੜੀ ਤੇਜ਼ੀ ਦੇ ਨਾਲ ਹਵਾ ਕਰਕੇ ਵੱਧਦੀ ਆਉਂਦੀ ਸੀ, ਇੱਧਰ ਬੀੜ ਵਾਲੀ ਸਾਈਡ ਤੱਕ ਆ ਗਈ ਸੀ। ਮਤਲਬ ਕਾਫੀ ਆਪਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਹਾਂ ਕਿ ਉਹ ਕਰਚੇ ਮੱਚੇ ਸੀ। ਜੇਕਰ ਸਮੇਂ ਰਹਿੰਦਾ ਲੋਕਾਂ ਦੀ ਮੁਸਤੈਦੀ, ਸਰਕਾਰ ਦੀ, ਪੁਲਿਸ ਦੀ ਜਾਂ ਫਾਇਰ ਬ੍ਰਿਗੇਡ ਸਮੇਂ ਸਿਰ ਨਾ ਪਹੁੰਚਦੇ ਤਾਂ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀ, ਜੋ ਕਿ ਸਾਰੇ ਲੋਕਾਂ ਨੇ ਇੱਕ ਹੰਬਲਾ ਮਾਰਿਆ। ਬੜੇ ਵੱਡੀ ਤਾਦਾਦ 'ਚ ਇੱਥੇ ਸਾਰੇ ਮਤਲਬ ਪਬਲਿਕ ਪਹੁੰਚੀ ਤਾਂ ਇੱਥੇ ਐਨ ਬੀੜ ਦੇ ਨਾਲ ਜਾ ਕੇ ਸੜਕ ਅੱਗ 'ਤੇ ਕਾਬੂ ਪਾਇਆ ਗਿਆ। ਜੇਕਰ ਮਤਲਬ ਰਹਿੰਦੇ ਸਮੇਂ ਇਹ ਨਾ ਕਿਤੇ ਉਹ ਆਉਂਦਾ ਤਾਂ ਮਤਲਬ ਬੜਾ ਵੱਡਾ ਨੁਕਸਾਨ ਹੋਣਾ ਸੀ, ਚਾਹੇ ਦਰੱਖਤਾਂ ਦਾ, ਚਾਹੇ ਇੱਥੇ ਪਸ਼ੂ ਪੰਛੀ ਜੋ ਵੀ ਰਹਿੰਦੇ ਆ, ਮਤਲਬ ਕਾਫੀ ਵੱਡਾ ਨੁਕਸਾਨ ਹੋਣਾ ਸੀ। ਮੈਂ ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਬੜੇ ਟਾਈਮ ਤੇ ਟਾਈਮ ਸੰਭਲ ਗਿਆ।
ਬੋਲੋਗੇ ਪ੍ਰਧਾਨ?
ਮੇਰਾ ਨਾਮ ਰਣਦੀਪ ਸਿੰਘ ਦਿਓਲ ਹੈ ਜੀ।
ਦਿਓਲ ਸਾਹਿਬ, ਕੀ ਘਟਨਾ ਵਾਪਰੀ ਹੈ? ਕਹਿੰਦੇ ਅੱਗ ਬੜੀ ਲੱਗੀ ਸੀ, ਕੀ ਕਿਸ ਤਰ੍ਹਾਂ ਕਾਬੂ ਪਾਇਆ, ਕੀ ਗੱਲ ਹੈ?
ਦੇਖੋ, ਬਹੁਤ ਸਾਰੀ ਜਗ੍ਹਾ ਜਿਹੜੀ ਫਸਲ ਸੀਗੀ ਉਹ ਵੀ ਮੱਚੀ ਹੈ, ਨਾੜ ਵੀ ਮੱਚਿਆ। ਬਹੁਤ ਦੂਰੋਂ, ਜਿੰਨੀ ਦੂਰ ਆਪਾਂ ਨਿਗਾਹ ਮਾਰਦੇ ਹਾਂ, ਉੱਥੋਂ ਅੱਗ ਲੱਗੀ ਹੋਈ ਹੈ। ਤੇ ਮਾਲਕ ਦਾ ਬਹੁਤ ਵੱਡਾ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਦਾ ਸ਼ੁਕਰ ਹੈ ਕਿ ਜਿਹੜੀ ਬੀੜ ਆ ਪਿੱਛੇ ਸੈਂਕੜੇ ਏਕੜ ਦੇ ਵਿੱਚ, ਜਿਹਦੇ ਵਿੱਚ ਜਾਨਵਰ ਵੀ ਨੇ, ਪਸ਼ੂ ਨੇ, ਉਹਨਾਂ ਦਾ ਬਚਾਅ ਰਹਿ ਗਿਆ। ਦੇਖੋ, ਬਿਲਕੁਲ ਨਾਲ ਬੀੜ ਦੇ ਨਾਲ ਨਾਲ ਦੀ ਅੱਗ ਗਈ, ਅੰਦਰ ਵੀ ਚਲੀ ਗਈ ਸੀਗੀ, ਜਿਹਦੇ ਤੇ ਬਹੁਤ ਵੱਡਾ ਸਹਿਯੋਗ ਜਿਹੜੇ ਡੇਰਾ ਸੱਚਾ ਸੌਦਾ ਦੇ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਲੋਕ ਨੇ, ਉਹਨਾਂ ਦਾ ਵੱਡਾ ਸਹਿਯੋਗ ਰਿਹਾ, ਪ੍ਰਸ਼ਾਸਨ ਦਾ ਵੱਡਾ ਸਹਿਯੋਗ, ਅਸੀਂ ਵੀ ਜਿੰਨਾ ਕੁ ਸਹਿਯੋਗ ਦੇ ਸਕਦੇ ਸਹਿਯੋਗ ਦਿੱਤਾ ਤੇ ਅੱਗ ਦੇ ਉੱਤੇ ਕਾਬੂ ਪਾ ਲਿਆ। ਆਮ ਲੋਕ ਜਿਹੜੀ ਪਬਲਿਕ ਆ, ਜਦੋਂ ਵੀ ਪਬਲਿਕ ਨੂੰ ਪਤਾ ਲੱਗਿਆ ਸੰਗਰੂਰ ਵਾਸੀ ਇਕੱਠੇ ਹੋਏ ਆ ਤੇ ਅੱਗ ਨੂੰ ਬੁਝਾ ਲਿਆ। ਜੇ ਕਿਤੇ ਇਹ ਅੱਗ ਅੰਦਰ ਚਲੀ ਜਾਂਦੀ ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਇਹ ਪ੍ਰਸ਼ਾਸਨ ਕੋਲ ਇੰਨੇ ਕੁ ਸਾਧਨ ਹੈਗੇ ਆ ਕਿ ਜਿਹੜੀ ਅੱਗ ਅੰਦਰ ਬੁਝਾਈ ਜਾ ਸਕੇ। ਵੱਡੇ ਵੱਡੇ ਕੰਟਰੀਆਂ ਦੇ ਵਿੱਚ ਜਦੋਂ ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬੜੀ ਦਿੱਕਤ ਹੋ ਜਾਂਦੀ ਹੈ। ਬਹੁਤ ਸਾਰੇ ਪਸ਼ੂਆਂ ਦੀ ਅੱਜ ਜਾਨ ਬਚੀ ਹੈ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਸਾਰੇ ਜਿਹੜੇ ਇੱਥੇ ਅੱਗ ਬੁਝਾਉਣ ਵਾਸਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ ਇਸ ਗੱਲ ਕਰਕੇ। ਤੇ ਮੈਂ ਸਰਕਾਰ ਨੂੰ ਇਸ ਗੱਲ ਦੀ ਜ਼ਰੂਰ ਅਪੀਲ ਕਰਦਾ, ਬਹੁਤ ਜਗ੍ਹਾ ਤੇ ਅੱਗਾਂ ਲੱਗ ਗਈਆਂ ਨੇ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਸਾਨ ਵੀਰਾਂ ਦਾ, ਗਰੀਬਾਂ ਦਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਇਲਾਕਾ ਇਹ, ਤੇ ਜਲਦੀ ਤੋਂ ਜਲਦੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ।
ਮੈਂ ਬਾਈ ਦੇ ਵੀਰੇ ਗਰਗ ਸਾਹਿਬ, ਜਦੋਂ ਅੱਗ ਦਾ ਪਤਾ ਲੱਗਿਆ ਤਾਂ ਕਿੰਨੀ ਕੁ ਅੱਗ ਸੀ, ਕੀ ਗੱਲਬਾਤ ਸੀ?
ਆਪਣਾ ਮੁਕੇਸ਼ ਗਰਗ ਜੀ। ਉਰੇ ਕਾਫੀ ਅੱਗ ਸੀ ਜੀ ਤੇ ਆਪਣੀ ਸਾਰੀ ਐਨੀਮਲ ਵੈਲਫੇਅਰ ਦੀ ਟੀਮ ਪਹੁੰਚੀ, ਆਪਣੀ ਐਂਬੂਲੈਂਸ ਵੀ ਖੜੀ ਹੈ ਤੇ ਆਪਣੀ ਬੀੜ 'ਚ ਦੇਖਿਆ ਪਹਿਲਾਂ ਕੋਈ ਜਾਨਵਰ ਤਾਂ ਨਹੀਂ ਗਿਆ, ਬਟ ਬੀੜ ਦਾ ਬਚਾਅ ਰਹਿ ਗਿਆ, ਅੰਦਰ ਬੀੜ 'ਚ ਅੱਗ ਨਹੀਂ ਲੱਗੀ, ਸਾਰੇ ਉਰੇ ਖੇਤਾਂ ਤੱਕ ਹੀ ਅੱਗ ਸੀਗੀ ਜੀ, ਤਾਂ ਆਪਣਾ ਬਚਾਅ ਰਹਿ ਗਿਆ। ਸਾਰੀ ਫਾਇਰ ਬ੍ਰਿਗੇਡਾਂ ਵਗੈਰਾ ਟਾਈਮ 'ਤੇ ਪਹੁੰਚ ਗਈਆਂ ਸੀਗੀਆਂ, ਤਾਂ ਉਹਨਾਂ ਨੇ ਆਪਣਾ ਆ ਕੇ ਮੌਕੇ 'ਤੇ ਆਪਣਾ ਕਾਬੂ ਕਰ ਲਿਆ ਆ ਕੇ ਅੱਗ ਨੂੰ।
ਜੇਕਰ ਅੱਗ ਨਾ ਬੁਝਦੀ, ਮੈਨੂੰ ਲੱਗਦਾ ਵੱਡਾ ਨੁਕਸਾਨ ਹੋਣਾ।
ਬਹੁਤ ਵੱਡਾ ਨੁਕਸਾਨ ਹੁੰਦਾ ਜੀ, ਅੰਦਰ ਬੀੜ 'ਚ ਸਾਰੀ ਅੱਗ ਲੱਗ ਜਾਂਦੀ, ਅੰਦਰ ਸਾਰੇ ਜਾਨਵਰ ਸੀਗੇ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਸੀਗੀ, ਅੰਦਰ ਸਾਰੇ ਜਾਨਵਰ ਮੱਚ ਸਕਦੇ ਸੀਗੇ ਜੀ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਤੁਸੀਂ ਤਸਵੀਰਾਂ ਵੀ ਦੇਖੀਆਂ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਸਵਾਲ ਕਰਨ ਦੇ ਲਈ ਪਹੁੰਚਦੇ ਨੇ। ਕਿਸਾਨਾਂ ਦੇ ਸਵਾਲ ਕਿਹੜੇ ਨੇ? ਕਿਸਾਨਾਂ ਦੇ ਸਵਾਲ ਇਹ ਨੇ ਕਿ ਹੁਣ ਕਿਸਾਨਾਂ ਦੀਆਂ ਖੜੀਆਂ ਫਸਲਾਂ ਨੂੰ ਅੱਗ ਲੱਗੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ੁਬਾਨ ਚੋਂ ਕੋਈ ਸ਼ਬਦ ਕਿਉਂ ਨਹੀਂ ਨਿਕਲਿਆ? ਜੋ ਅਸੀਂ ਮੋਰਚਿਆਂ ਦੇ ਉੱਤੇ ਬੈਠੇ ਸੀ, ਮੋਰਚਿਆਂ ਦੇ ਵਿੱਚ ਸਾਡੀ ਆਹ ਮੰਗਾਂ ਸੀ, ਤਾਂ ਉਹ ਮੰਗਾਂ ਦੱਸਦੇ ਨੇ ਜਿਹੜੀ ਜਿਹੜੀ ਮੰਗਾਂ ਸੀ, ਭਾਵੇਂ ਨਰੇਗਾ ਮਜ਼ਦੂਰ ਦੀ ਮੰਗ ਹੋਵੇ, ਭਾਵੇਂ ਲਖੀਮਪੁਰ ਖੀਰੀ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ ਹੋਵੇ, ਭਾਵੇਂ ਜੋ ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੇ ਗੋਲੀ ਲੱਗੀ, ਸ਼ਹੀਦ ਹੋ ਗਿਆ ਸ਼ੁਭਕਰਨ ਸਿੰਘ, ਉਸ ਦੇ ਇਨਸਾਫ ਦੀ ਮੰਗ ਹੋਵੇ, ਭਾਵੇਂ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਦੀ ਮੰਗ ਹੋਵੇ, ਪੰਜਾਬ ਦੇ ਵਿੱਚ ਬੈਠੇ ਸੀ ਪਰ ਪੰਜਾਬ ਦੀ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਨਾਲ ਤਸ਼ੱਦਦ ਕੀਤਾ। ਤਾਂ ਸਾਰੀਆਂ ਮੰਗਾਂ ਜਿਹੜੀਆਂ ਨੇ ਉਹ ਪੁੱਛੇ ਜਾਂਦੇ ਨੇ ਸਵਾਲ ਕਿ ਤੁਹਾਡੀ ਸਰਕਾਰ, ਤੁਹਾਡਾ ਪ੍ਰਸ਼ਾਸਨ, ਤੁਸੀਂ ਅਜਿਹਾ ਕੀਤਾ ਕਿਉਂ ਸਾਡੇ ਨਾਲ? ਤਾਂ ਉਹ ਸਵਾਲਾਂ ਦੇ ਜਦੋਂ ਜਵਾਬ ਨਹੀਂ ਆਉਂਦੇ, ਫਿਰ ਉਹ ਮੰਤਰੀ ਹੋਣ, ਲੀਡਰ ਹੋਣ, ਚੇਅਰਮੈਨ ਹੋਣ, ਉਹ ਭੱਜਦੇ ਨੇ। ਤਾਂ ਉਸ ਤੋਂ ਬਾਅਦ ਮਾਹੌਲ ਜਿਹੜਾ ਗਰਮ ਹੋ ਜਾਂਦਾ। ਉਸ ਤੋਂ ਪਹਿਲਾਂ ਪੁਲਿਸ ਉਹਨਾਂ ਨੂੰ ਰੋਕਦੀ ਆ ਕਿ ਤੁਸੀਂ ਮੰਤਰੀ ਤੱਕ, ਐਮਐਲਏ ਤੱਕ ਨਾ ਪਹੁੰਚ ਕਰੋ, ਤਾਂ ਉੱਥੇ ਫਿਰ ਮਾਹੌਲ ਗਰਮ ਹੋ ਜਾਂਦਾ। ਤਾਂ ਆਏ ਦਿਨ ਹੀ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ। ਆਖਰ ਕਦੋਂ ਤੱਕ ਇਸ ਤਰੀਕੇ ਦਾ ਮਾਹੌਲ? ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਤੁਸੀਂ ਤਸਵੀਰਾਂ ਵੀ ਦੇਖੀਆਂ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਸਵਾਲ ਕਰਨ ਦੇ ਲਈ ਪਹੁੰਚਦੇ ਨੇ। ਕਿਸਾਨਾਂ ਦੇ ਸਵਾਲ ਕਿਹੜੇ ਨੇ? ਕਿਸਾਨਾਂ ਦੇ ਸਵਾਲ ਇਹ ਨੇ ਕਿ ਹੁਣ ਕਿਸਾਨਾਂ ਦੀਆਂ ਖੜੀਆਂ ਫਸਲਾਂ ਨੂੰ ਅੱਗ ਲੱਗੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ੁਬਾਨ ਚੋਂ ਕੋਈ ਸ਼ਬਦ ਕਿਉਂ ਨਹੀਂ ਨਿਕਲਿਆ? ਜੋ ਅਸੀਂ ਮੋਰਚਿਆਂ ਦੇ ਉੱਤੇ ਬੈਠੇ ਸੀ, ਮੋਰਚਿਆਂ ਦੇ ਵਿੱਚ ਸਾਡੀ ਆਹ ਮੰਗਾਂ ਸੀ, ਤਾਂ ਉਹ ਮੰਗਾਂ ਦੱਸਦੇ ਨੇ ਜਿਹੜੀ ਜਿਹੜੀ ਮੰਗਾਂ ਸੀ, ਭਾਵੇਂ ਨਰੇਗਾ ਮਜ਼ਦੂਰ ਦੀ ਮੰਗ ਹੋਵੇ, ਭਾਵੇਂ ਲਖੀਮਪੁਰ ਖੀਰੀ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ ਹੋਵੇ, ਭਾਵੇਂ ਜੋ ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੇ ਗੋਲੀ ਲੱਗੀ, ਸ਼ਹੀਦ ਹੋ ਗਿਆ ਸ਼ੁਭਕਰਨ ਸਿੰਘ, ਉਸ ਦੇ ਇਨਸਾਫ ਦੀ ਮੰਗ ਹੋਵੇ, ਭਾਵੇਂ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਦੀ ਮੰਗ ਹੋਵੇ, ਪੰਜਾਬ ਦੇ ਵਿੱਚ ਬੈਠੇ ਸੀ ਪਰ ਪੰਜਾਬ ਦੀ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਨਾਲ ਤਸ਼ੱਦਦ ਕੀਤਾ। ਤਾਂ ਸਾਰੀਆਂ ਮੰਗਾਂ ਜਿਹੜੀਆਂ ਨੇ ਉਹ ਪੁੱਛੇ ਜਾਂਦੇ ਨੇ ਸਵਾਲ ਕਿ ਤੁਹਾਡੀ ਸਰਕਾਰ, ਤੁਹਾਡਾ ਪ੍ਰਸ਼ਾਸਨ, ਤੁਸੀਂ ਅਜਿਹਾ ਕੀਤਾ ਕਿਉਂ ਸਾਡੇ ਨਾਲ? ਤਾਂ ਉਹ ਸਵਾਲਾਂ ਦੇ ਜਦੋਂ ਜਵਾਬ ਨਹੀਂ ਆਉਂਦੇ, ਫਿਰ ਉਹ ਮੰਤਰੀ ਹੋਣ, ਲੀਡਰ ਹੋਣ, ਚੇਅਰਮੈਨ ਹੋਣ, ਉਹ ਭੱਜਦੇ ਨੇ। ਤਾਂ ਉਸ ਤੋਂ ਬਾਅਦ ਮਾਹੌਲ ਜਿਹੜਾ ਗਰਮ ਹੋ ਜਾਂਦਾ। ਉਸ ਤੋਂ ਪਹਿਲਾਂ ਪੁਲਿਸ ਉਹਨਾਂ ਨੂੰ ਰੋਕਦੀ ਆ ਕਿ ਤੁਸੀਂ ਮੰਤਰੀ ਤੱਕ, ਐਮਐਲਏ ਤੱਕ ਨਾ ਪਹੁੰਚ ਕਰੋ, ਤਾਂ ਉੱਥੇ ਫਿਰ ਮਾਹੌਲ ਗਰਮ ਹੋ ਜਾਂਦਾ। ਤਾਂ ਆਏ ਦਿਨ ਹੀ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ। ਆਖਰ ਕਦੋਂ ਤੱਕ ਇਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲੇਗਾ, ਦੇਖਣ ਵਾਲੀ ਗੱਲ ਹੈ। ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਤੁਸੀਂ ਤਸਵੀਰਾਂ ਵੀ ਦੇਖੀਆਂ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਸਵਾਲ ਕਰਨ ਦੇ ਲਈ ਪਹੁੰਚਦੇ ਨੇ। ਕਿਸਾਨਾਂ ਦੇ ਸਵਾਲ ਕਿਹੜੇ ਨੇ? ਕਿਸਾਨਾਂ ਦੇ ਸਵਾਲ ਇਹ ਨੇ ਕਿ ਹੁਣ ਕਿਸਾਨਾਂ ਦੀਆਂ ਖੜੀਆਂ ਫਸਲਾਂ ਨੂੰ ਅੱਗ ਲੱਗੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ੁਬਾਨ ਚੋਂ ਕੋਈ ਸ਼ਬਦ ਕਿਉਂ ਨਹੀਂ ਨਿਕਲਿਆ? ਜੋ ਅਸੀਂ ਮੋਰਚਿਆਂ ਦੇ ਉੱਤੇ